ਲਗਾਤਾਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਬੇਅਦਬੀ ਦੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ ਨੇ, ਉਸੇ ਤਰ੍ਹਾਂ ਹੀ ਹੁਣ ਉਤਰਾਖੰਡ ਦੇ ਜ਼ਿਲ੍ਹਾ ਊਧਮ ਸਿੰਘ ਨਗਰ ਦੇ ਪਿੰਡ ਗੋਠਾ ਦੇ ਵਿੱਚ ਵੀ ਇੱਕ ਘਟਨਾ ਵਾਪਰੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਅਗਨ ਭੇਟ ਕੀਤਾ ਗਿਆ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ, ਜਿਸ ਨੂੰ ਲੈ ਕੇ ਹੁਣ ਉੱਥੇ ਕੁਝ ਪੰਜਾਬ ਤੋਂ ਸਿੱਖ ਪ੍ਰਚਾਰਕ ਪਹੁੰਚੇ ਹੋਏ ਸਨ ਤੇ ਸੰਗਤ ਪਹੁੰਚੀ ਹੋਈ ਸੀ। ਜਿਸ ਤਰ੍ਹਾਂ ਉਸੇ ਤਰ੍ਹਾਂ ਹੀ ਉੱਥੇ ਜਿਹੜੀ ਆਪਣਾ ਨਾਨਕ ਮਤਾ ਸਾਹਿਬ ਦੀ ਜਿਹੜੀ ਕਮੇਟੀ ਹੈ, ਜਦੋਂ ਉਹਨਾਂ ਤੱਕ ਗੱਲ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਇਸ ਘਟਨਾ ਨੂੰ ਲੈ ਕੇ ਮੰਦਭਾਗੀ ਘਟਨਾ ਦੇ ਉੱਤੇ ਜੋ ਜੇਕਰ ਕਿਹਾ ਜਾਵੇ ਤਾਂ ਕਿਤੇ ਨਾ ਕਿਤੇ ਇਹਦੇ ਲੈ ਕੇ ਇਹਦੇ ਉੱਤੇ ਐਕਸ਼ਨ ਲਿਆ ਜਾਂਦਾ ਤਾਂ ਉੱਥੇ ਮੌਜੂਦਾ ਕਮੇਟੀ ਜਾਂ ਫਿਰ ਉੱਥੇ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਂਦੀ ਹੈ ਕਿ ਆਖਰਕਾਰ ਜਿਨ੍ਹਾਂ ਦੇ ਵੱਲੋਂ ਇਸ ਹਰਕਤ ਨੂੰ ਕੀਤਾ ਗਿਆ ਉਹਨਾਂ ਦੇ ਉੱਤੇ 302 ਦਾ ਪਰਚਾ ਹੋਵੇ। ਇਹ ਬੜੇ ਦੁੱਖ ਦੀ ਗੱਲ ਹੈ ਕਿਉਂਕਿ ਲਗਾਤਾਰ ਸਿੱਖਾਂ ਦੇ ਧਾਰਮਿਕ ਸਥਾਨਾਂ ਦੇ ਉੱਤੇ ਜਾਂ ਫਿਰ ਧਾਰਮਿਕ ਗ੍ਰੰਥਾਂ ਦੇ ਉੱਤੇ ਜਾਂ ਜੋ ਕੁਝ ਬੇਅਦਬੀ ਦੀਆਂ ਘਟਨਾਵਾਂ ਜਾਣ ਬੁੱਝ ਕੇ ਕੀਤੀਆਂ ਜਾ ਰਹੀਆਂ ਨੇ ਜਾਂ ਫਿਰ ਇਹਦੇ ਪਿੱਛੇ ਕੋਈ ਹੋਰ ਮਨਸ਼ਾ ਹੈ, ਕਿਉਂਕਿ ਲਗਾਤਾਰ ਹੁਣ ਜਿਸ ਤਰ੍ਹਾਂ ਬੇਅਦਬੀ ਦੀ ਘਟਨਾ ਇਹ ਵਾਪਰੀ ਹੈ ਉਤਰਾਖੰਡ ਦੇ, ਤੁਹਾਨੂੰ ਦੱਸ ਦਈਏ ਕਿ ਉਤਰਾਖੰਡ ਦੇ ਜ਼ਿਲ੍ਹਾ ਊਧਮ ਸਿੰਘ ਨਗਰ ਦਾ ਪਿੰਡ ਹੈ ਗੋਠਾ, ਜਿਸ ਨੂੰ ਹਲਕਾ ਸਟਾਰਗੰਜ ਜਿਹੜਾ ਲੱਗਦਾ ਹੈ। ਇੱਥੇ ਸਾਡੇ ਨਾਲ ਉੱਥੇ ਜਿਹੜੇ ਆਪਣੇ ਸਿੱਖ ਪ੍ਰਚਾਰਕ ਵੀ ਨੇ, ਚਿੰਤਕ ਵੀ ਨੇ, ਵੱਖੋ ਵੱਖ ਧਾਰਮਿਕ ਯਾਤਰਾਵਾਂ ਦੇ ਉੱਤੇ, ਇਤਿਹਾਸਿਕ ਸਥਾਨਾਂ ਦੇ ਉੱਤੇ ਲਗਾਤਾਰ ਆਪਣੀ ਜਿਹੜੀ ਯੋਗਦਾਨ ਹੈ, ਆਪਣੀ ਸੇਵਾ ਨਿਭਾਉਂਦੇ ਰਹਿੰਦੇ ਨੇ। ਸਾਡੇ ਨਾਲ ਜੁੜ ਚੁੱਕੇ ਜਥੇਦਾਰ ਸੁਖਜੀਤ ਸਿੰਘ ਭਗੌਰਾ, ਜੋ ਉੱਥੇ ਮੌਜੂਦ ਸਨ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਆਖਰਕਾਰ 302 ਦਾ ਪਰਚਾ ਉਹਨਾਂ ਜਿਹੜੇ ਸ਼ਰਾਰਤੀ ਅਨਸਰ ਸੀ ਜਿਨ੍ਹਾਂ ਨੇ ਜਾਣ ਬੁੱਝ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਦੇ ਉੱਤੇ ਹੋਣਾ ਚਾਹੀਦਾ ਹੈ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਈ ਸਾਹਿਬ, ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਮੰਦਭਾਗੀ ਘਟਨਾ, ਕੀ ਸਭ ਤੋਂ ਪਹਿਲਾਂ ਸਾਨੂੰ ਇਹ ਦੱਸ ਦਿਓ ਵੀ ਤੁਹਾਨੂੰ ਕਿਵੇਂ ਪਤਾ ਲੱਗਦਾ ਉੱਥੇ ਜਦੋਂ ਤੁਸੀਂ ਕਿੱਥੇ ਸੀ, ਜਾਂ ਫਿਰ ਜਿਹੜੀ ਨਾਨਕ ਮਤਾ ਕਮੇਟੀ ਦੀ ਸੀ ਉੱਥੇ ਉਹਨਾਂ ਦੇ ਵੱਲੋਂ ਕੀ ਕੁਝ ਐਕਸ਼ਨ ਕੀਤਾ ਗਿਆ ਇਸ ਨੂੰ ਲੈ ਕੇ?
ਦੇਖੋ ਜੀ, ਮੈਂ ਆਪਣਾ ਘੱਟੋ ਘੱਟ ਹਫ਼ਤਾ ਕੁ ਹੋ ਗਿਆ ਮੈਨੂੰ, ਮੈਂ ਇੱਥੇ ਨਾਨਕ ਮਾਤਾ ਸਾਹਿਬ ਆਇਆ ਹੋਇਆ ਸੀ। ਇੱਥੇ ਕੋਈ ਸੰਤ ਮਹਾਂਪੁਰਸ਼ ਬਾਬਾ ਸੰਪਰਦਾਇ ਕਾਰ ਸੇਵਾ ਦਿੱਲੀ ਵਾਲੀ ਜਿਹੜੇ ਹਰਬੰਸ ਸਿੰਘ ਜੀ ਮਹਾਂਪੁਰਸ਼ ਨੇ, ਉਹਨਾਂ ਦੀ ਬਾਬਾ ਬਚਨ ਸਿੰਘ ਵੱਲੋਂ ਇੱਕ ਸਰਾਵਾਂ ਦਾ ਨੀਂਹ ਪੱਥਰ ਧਰਿਆ ਜਾਣਾ ਸੀ।
ਜੀ।
ਉਸ ਦੇ ਸੰਬੰਧੀ ਮੈਨੇਜਰ ਸਾਹਿਬ ਰਣਜੀਤ ਸਿੰਘ ਜੀ ਤੇ ਸੁਖਵੰਤ ਸਿੰਘ ਹੋਰਾਂ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਰੁਕੋ ਇੱਥੇ। ਤੇ ਫਿਰ ਕੱਲ੍ਹ ਜਦੋਂ ਅਸੀਂ ਦਫ਼ਤਰ ਬੈਠੇ ਸੀਗੇ, ਦਫ਼ਤਰ ਬੈਠੇ ਬੈਠੇ ਇੱਕਦਮ ਅਚਾਨਕ ਸਰ ਸੁਖਵੰਤ ਸਿੰਘ ਭੁੱਲਰ ਜੋ ਰਿਕਾਰਡ ਕੀਪਰ ਨੇ, ਮੈਨੇਜਰ ਵੀ ਰਹੇ ਨੇ ਪਹਿਲਾਂ, ਉਹਨਾਂ ਨੂੰ ਫੋਨ ਆਇਆ।
ਹੂੰ ਹੂੰ ਜੀ,
ਉਹਨਾਂ ਨੇ ਪਹਿਲਾਂ ਕੁਛ ਪ੍ਰਸ਼ਾਸਨ ਨਾਲ ਤੇ ਗੱਲਬਾਤ ਕਰਕੇ ਤੇ ਸਰਦਾਰ ਰਣਜੀਤ ਸਿੰਘ ਜਿਹੜੇ ਮੌਜੂਦਾ ਮੈਨੇਜਰ ਨੇ, ਉਹਨਾਂ ਨੇ ਫੌਰੀ ਤੌਰ ਤੇ ਸਾਨੂੰ ਕਿਹਾ ਵੀ ਤੁਸੀਂ ਆਪਣਾ ਐਕਸ਼ਨ ਲੈ ਕੇ ਜਾਓ, ਜਾ ਕੇ ਪਤਾ ਕਰਕੇ ਆਓ। ਫਿਰ ਮੈਂ ਤੇ ਸਰਦਾਰ ਸੁਖਵੰਤ ਸਿੰਘ ਭੁੱਲਰ ਤੇ ਸ਼ਮਸ਼ੇਰ ਸਿੰਘ ਜੀ ਕਥਾਵਾਚਕ ਨੇ, ਅਸੀਂ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਤੇ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਅਸੀਂ ਉਸ ਘਟਨਾਕ੍ਰਮ ਵਾਲੀ ਜਗ੍ਹਾ ਤੇ ਪਹੁੰਚੇ ਹਾਂ।
ਜੀ, ਹੂੰ
ਉੱਥੇ ਪਹੁੰਚ ਕੇ ਮਤਲਬ ਜਦੋਂ ਅਸੀਂ ਪਤਾ ਲੱਗਿਆ, ਕਹਿੰਦਾ ਵੀ ਜਿਹੜਾ ਬੰਦਾ ਸੀਗਾ ਉਸ ਬੰਦੇ ਨੇ ਪਹਿਲਾਂ ਤਾਂ ਸੁਣਨ 'ਚ ਜਿਹੜੀ ਗੱਲ ਆ ਰਹੀ ਵੀ ਕੁਛ ਹਰਕਤਾਂ ਹੋਰ ਵੀ ਕੀਤੀਆਂ ਨੇ, ਪਰ ਮੈਂ ਉਸ ਨੂੰ ਸੱਚਾਈ ਨਹੀਂ ਮੰਨਦਾ ਹੈਗਾ।
ਜੀ,
ਉਹਨੇ ਕਹਿੰਦੇ ਨੇ ਕਿ ਪੈਟਰੋਲ ਪਾ ਕੇ ਗੁਰੂ ਮਹਾਰਾਜ ਦੇ ਸਰੂਪ ਨੂੰ ਅਗਨ ਭੇਟ ਕੀਤਾ।
ਹੂੰ
ਇਹ ਬਹੁਤ ਮਾੜੀ ਘਟਨਾ ਹੈਗਾ ਤੇ ਮੇਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਸਿੰਘ ਸਾਹਿਬ ਜਥੇਦਾਰ ਨੂੰ ਵੀ ਅਪੀਲ ਕੀਤੀ ਹੈ ਮੈਂ ਵੀ ਕਮ ਸੇ ਕਮ ਜਿੱਥੇ CCTV camera ਜਾਂ ਚਾਰ ਦੀਵਾਰੀ ਨਾ ਹੋਵੇ, ਇਹੋ ਜਿਹੇ ਜੰਗਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਦੇਣਾ ਚਾਹੀਦਾ।
ਹੂੰ।
ਇਹ ਮੇਰੀ ਅੱਜ ਸਿੰਘ ਸਾਹਿਬ ਨਾਲ ਵੀ ਮੇਰੀ ਮੰਗ ਹੈ ਤੇ ਇੱਕ ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਪੱਤਰ ਲਿਖਿਆ।
ਜੀ। ਜੀ। ਨਹੀਂ।
ਤੇ ਇਸ ਤੋਂ ਉਪਰੰਤ ਜਿਹੜੀਆਂ ਇਹ ਘਟਨਾਵਾਂ ਨੇ, ਇਸ ਦੇ ਸੰਬੰਧੀ ਅਸੀਂ ਥਾਣੇ ਵਿੱਚ ਵੀ ਜਾ ਕੇ ਆਏ ਹਾਂ ਤੇ ਸਾਡੀ ਜਿਹੜੀ ਇਹ ਪੁਰਜ਼ੋਰ ਮੰਗ ਹੈ ਵੀ ਇਹਦੇ ਤੇ ਘੱਟੋ ਘੱਟ ਵੀ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਤੇ ਕੜੀ ਤੋਂ ਕੜੀ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ।
ਹੂੰ। ਹੂੰ। ਪੁਲਿਸ ਪ੍ਰਸ਼ਾਸਨ ਦਾ ਕੀ ਐਕਸ਼ਨ ਹੈ, ਉਹ ਕੀ ਕਹਿੰਦੇ ਹੁਣ?
ਉਹ ਕਹਿੰਦੇ ਨੇ ਨਹੀਂ, ਅਸੀਂ ਪੂਰੀ ਕਾਰਵਾਈ ਕਰਾਂਗੇ, ਸਾਨੂੰ ਥੋੜ੍ਹਾ ਜਿਹਾ ਸਿਸਟਮ ਜਿਹੜਾ ਹੈਗਾ ਇਹਦਾ ਕੋਈ ਨਮੂਨਾ ਵਗੈਰਾ ਜਿਹੜਾ ਹੈ ਰੱਖਣ ਦੀ ਕੋਸ਼ਿਸ਼ ਗੱਲ ਕਹਿ ਰਹੇ ਸੀ ਸਾਨੂੰ। ਮੈਂ ਕਿਹਾ ਵੀ ਇਹ ਗੁਰੂ ਮਹਾਰਾਜ ਦਾ ਜਿਹੜਾ ਸਰੂਪ ਹੈ, ਇਹਦਾ ਤਾਂ ਚਲੋ ਕਮੇਟੀ ਜਿਹੜੀ ਹੈਗੀ ਉਹ ਜ਼ਿੰਮੇਵਾਰ ਹੈਗੀ ਹੈ, ਨਾਲੇ ਆਪਣਾ ਮੈਨੇਜਰ ਸਾਹਿਬ ਸਭ ਵਧੀਆ ਨੇ ਸਾਡੇ ਇੱਥੇ, ਰਣਜੀਤ ਸਿੰਘ ਬਹੁਤ ਪੁਰਾਣੇ ਮੈਨੇਜਰ, ਉਹਨਾਂ ਨੂੰ ਪਤਾ ਹੈਗਾ, ਉਹ ਕਾਰਵਾਈ ਜਿਹੜੀ ਹੈਗੀ ਉਹਨਾਂ ਨੇ ਕੀਤੀ ਹੋਈ ਹੈ।
ਹੂੰ। ਹੂੰ। ਹੂੰ।
ਉਹਨਾਂ ਨੇ ਸਿੱਖ ਚਿੰਤਕਾਂ ਨੂੰ ਸਾਰਿਆਂ ਨੂੰ ਬੁਲਾਇਆ ਹੋਇਆ ਵੀ ਹੈਗਾ, ਬੁਲਾ ਕੇ ਜਿਹੜੀ ਕਾਰਵਾਈ ਉਹ ਕਰ ਰਹੇ ਨੇ।
ਜੀ।
ਪਰ ਮੇਰੀ ਤਾਂ ਇਹ ਗੱਲ ਹੈ ਵੀ ਇਹਦੇ ਵਿੱਚ ਤਾਂ ਕੋਈ ਸਾਜ਼ਿਸ਼ਾਂ ਨੇ, ਕੋਈ ਰੰਜਿਸ਼, ਕੋਈ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ, ਇਹਦੇ ਵਿੱਚ ਤਾਂ ਕੋਈ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਇਹ ਕੋਈ ਸਾਜ਼ਿਸ਼ਾਂ ਨੇ,
ਹੂੰ। ਬਿਲਕੁਲ।
ਕਿਉਂਕਿ ਜਿਹੜਾ ਇਹ ਬੰਦਾ ਹੈਗਾ, ਇਸ ਬੰਦੇ ਦਾ ਦੇਖੋ ਕੋਈ ਜੇ ਤੁਹਾਨੂੰ ਵੀਡੀਓ ਵਿਖਾਈਏ ਤਾਂ ਨਾ ਕੋਈ ਮੂੰਹ ਨਾ ਮੱਥਾ, ਨਾ ਇਹਦਾ ਦੀਨ ਨਾ ਮਜ਼ਹਬ, ਕੁਛ ਵੀ ਨਹੀਂ।
ਹੂੰ। ਹੂੰ। ਜੀ।
ਤੇ ਕਿੰਨਾ ਇਹਦੇ ਵਿੱਚ ਇਸ ਗੱਲ ਤੇ ਮੈਂ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕਰਦਾ ਇਸ ਸਰਕਾਰ ਤੋਂ, ਉੱਤਰਾਖੰਡ ਦੇ ਮੁੱਖ ਮੰਤਰੀ ਨੂੰ ਵੀ ਅਪੀਲ ਕਰਦਾ ਵੀ ਕਮ ਸੇ ਕਮ ਕੜੀ ਤੋਂ ਕੜੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹਾਂ,
ਤੇ ਭਾਈ ਸਾਹਿਬ, ਇੱਕ ਇਹ ਗੱਲ ਦਾ ਜ਼ਰੂਰ ਦੱਸਿਓ ਵੀ ਜਦੋਂ ਇਹ ਨਾਨਕ ਮਤਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਇਹ ਪਿੰਡ ਕਿੰਨੀ ਕੁ ਦੂਰੀ ਦੇ ਉੱਤੇ ਸਥਿਤ ਹੈ, ਕਿਹੜੇ ਪਾਸੇ ਸਥਿਤ ਹੈ, ਉੱਥੇ ਜਾਣ ਵਾਸਤੇ ਸਾਧਨ ਕੀ ਨੇ?
ਇੱਥੇ ਜਾਣ ਦਾ ਸਾਧਨ ਕੋਈ ਨਹੀਂ ਹੈਗਾ। ਅਸੀਂ ਜਦੋਂ ਗਏ ਹਾਂ ਇੱਥੇ, ਜੇ ਵਿੱਚੋਂ ਰਸਤਾ ਜਿਹੜਾ ਪੈਂਦਾ, ਵਿੱਚੋਂ ਪੈਂਦਾ ਕੁੱਲ 12 ਕਿਲੋਮੀਟਰ।
ਵਿੱਚੋਂ ਕਿੱਧਰ ਦੀ ਜੀ?
ਇਹ ਇੱਥੋਂ ਵਾਇਆ ਡੈਮ ਵੱਲੋਂ ਜਾਣਾ ਪੈਂਦਾ, ਡੈਮ ਦੇ ਵਿੱਚੋਂ ਬੇੜੀ ਦੇ ਥਰੂ ਲੰਘ ਕੇ ਜਾਣਾ ਪੈਂਦਾ। ਜਿਸ ਤਰ੍ਹਾਂ ਅਸੀਂ ਆਏ ਹਾਂ, ਇੱਕ ਢਾਬ ਹੁੰਦੀ ਹੈ, ਉਹਦੇ ਤੇ ਚੜ੍ਹ ਕੇ ਆਏ ਹਾਂ।
ਜੀ।
ਉੱਪਰੋਂ ਅਸੀਂ ਵਾਇਆ ਗੱਡੀ ਲੈ ਕੇ ਜੀਟੀ ਰੋਡ ਤੇ ਗਏ ਹਾਂ ਤੇ ਉੱਥੋਂ ਫਿਰ ਸਾਨੂੰ ਮੋਟਰਸਾਈਕਲਾਂ ਤੇ ਲੈ ਕੇ ਗਏ ਨੇ।
ਜੀ।
ਮੋਟਰਸਾਈਕਲਾਂ ਤੇ ਵੀ ਅਸੀਂ ਘੱਟੋ ਘੱਟ ਮੈਨੂੰ ਲੱਗਦਾ ਵੀ ਘੱਟੋ ਘੱਟ ਇੱਕ ਘੰਟਾ ਡੇਢ ਘੰਟਾ ਲੱਗਾ ਸਾਨੂੰ ਉੱਥੇ ਪਹੁੰਚਣ ਦਾ। ਕੁੱਲ ਇੱਕ 12 ਕਿਲੋਮੀਟਰ ਦਾ ਸਫ਼ਰ ਤੇ ਇੱਕ ਡੇਢ ਘੰਟਾ ਸਾਨੂੰ ਪਹੁੰਚਣ ਦਾ ਲੱਗਾ ਹੋਵੇ।
ਹੂੰ। ਤੇ ਉੱਥੇ ਕਿੰਨੇ ਕੁ ਉਸ ਪਿੰਡ ਦੇ ਵਿੱਚ ਸਿੱਖ ਪਰਿਵਾਰ ਕਿੰਨੇ ਕੁ ਹੈ ਜੀ, ਉੱਥੇ ਕਿੰਨੇ ਕੁ ਲੋਕ ਨੇ ਸਿੱਖ ਜਿਹੜੇ ਗੁਰਦੁਆਰਾ ਸਾਹਿਬ ਦੇ?
ਸਿੱਖ ਪਰਿਵਾਰਕ ਤੇ ਆਪਣੇ ਆਪ ਨੂੰ ਤੇ ਸਿੱਖ ਸਾਰਿਆਂ ਨੂੰ ਕਹਾਉਂਦੇ ਨੇ, ਪਰ ਮੈਨੂੰ ਕੋਈ ਉੱਥੇ ਕੋਈ ਇਹੋ ਜਿਹੀ ਨਜ਼ਰ ਨਹੀਂ ਆਇਆ ਹੈਗਾ। ਜਿਸ ਤਰ੍ਹਾਂ ਕੋਈ ਮੈਂ ਤਾਂ ਜੇ ਕਦੀ ਤੁਹਾਨੂੰ ਫੋਟੋਆਂ ਜਿਹੜੀਆਂ ਭੇਜੀਆਂ ਨੇ, ਮੈਨੂੰ ਕੋਈ ਇਸ ਸਿਸਟਮ ਦਾ ਕੋਈ ਨਹੀਂ ਆਇਆ ਹੈਗਾ ਵੀ ਕੋਈ ਸਿੱਖ ਹੋਵੇ ਜਿਹਨੂੰ ਕਿ ਇਹੋ ਜਿਹੀ ਚਿੰਤਾ ਹੋਵੇ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਹੈਗਾ, ਇੱਥੇ ਉਹ ਫਲਾਣਾ ਉਹ ਵੀ ਹੈਗਾ, ਇੱਥੇ ਇਹ ਵੀ ਹੈਗਾ, ਇਸ ਗੱਲ ਦਾ ਮੈਨੂੰ ਕੋਈ ਨਜ਼ਰ ਨਹੀਂ ਆਇਆ ਹੈਗਾ।
ਹੂੰ। ਹੂੰ।
ਮੈਂ ਤਾਂ ਇਸ ਗੱਲ ਦੀ
ਉੱਥੇ ਤੁਸੀਂ ਗੱਲਬਾਤ ਕਰਨੀ ਚਾਹੀਦੀ, ਗ੍ਰੰਥੀ ਹੋਣਗੇ ਜਾਂ ਉਸ ਗੁਰਦੁਆਰਾ ਸਾਹਿਬ ਦੀ ਕਮੇਟੀ ਵੀ ਹੋਊਗੀ, ਉਹਨਾਂ ਦਾ ਕੀ ਬਿਆਨ ਸੀ? ਕੋਈ ਕੁਝ ਕਮੇਟੀ ਬਣੀ ਹੋਈ ਸੀ ਉੱਥੇ ਜਾਂ ਫਿਰ ਨਹੀਂ? ਸੇਵਾ ਕੌਣ ਕਰਦਾ ਸੀ ਗੁਰਦੁਆਰਾ ਸਾਹਿਬ 'ਚ?
ਨਾ। ਨਹੀਂ, ਕਮੇਟੀ ਨਹੀਂ ਬਣੀ ਹੋਈ ਜੀ, ਕਮੇਟੀ ਨਹੀਂ ਬਣੀ ਹੋਈ।
ਉੱਥੇ ਫਿਰ ਸੇਵਾ ਸੰਭਾਲ ਕੌਣ ਕਰਦਾ ਸੀ ਗੁਰਦੁਆਰਾ ਸਾਹਿਬ 'ਚ ਮਹਾਰਾਜ ਸਰੂਪ?
ਸੇਵਾ ਸੰਭਾਲ ਕੋਈ ਉੱਥੋਂ ਦਾ ਲੋਕਲ ਬੰਦੇ ਸੀ, ਗ੍ਰੰਥੀ ਸਾਹਿਬ। ਹੁਣ ਇਸ ਟਾਈਮ ਮੇਰੇ ਕੋਲ ਉਹਦਾ ਨੰਬਰ ਨਹੀਂ ਹੈਗਾ, ਉਹ ਕੱਲ੍ਹ ਮੇਰੇ ਨਾਲ ਹੀ ਸੀ।
ਜੀ।
ਆ ਜਿਹੜੇ ਮੇਰੇ ਨਾਲ ਗ੍ਰੰਥੀ ਜਿਨ੍ਹਾਂ ਨੇ ਗੁਰੂ ਅਰਜਨ ਜੀ ਤੁਹਾਨੂੰ ਫੋਟੋ ਭੇਜੀ, ਜਿਨ੍ਹਾਂ ਨੇ ਮਹਾਰਾਜ ਦਾ ਸਰੂਪ ਚੱਕਿਆ ਹੋਇਆ, ਮੇਰਾ ਸ਼ਾਇਦ ਉਹੀ ਨੇ।
ਹੂੰ।
ਤੇ ਉਹ ਜਿਹੜੇ ਉੱਥੇ ਗ੍ਰੰਥੀ ਸਾਹਿਬ ਸੀ, ਉਦੋਂ ਉਹ ਕਿੱਥੇ ਮੌਜੂਦ ਸੀ ਜਦੋਂ ਇਹ ਘਟਨਾ ਵਾਪਰਦੀ ਹੈ?
ਹਾਂ ਹਾਂ। ਅਸੀਂ ਤਾਂ ਮਤਲਬ ਜਦੋਂ ਜਾਂਦਿਆਂ ਨੂੰ ਸਾਰਾ ਦੇਖਿਆ ਕਿ ਜਾ ਕੇ ਬਹੁਤ ਖਲਾਰਾ ਆ ਕੇ ਪਾਣੀ ਪੂਣੀ ਨਾਲ ਸੁੱਟਿਆ ਹੋਇਆ ਸੀ, ਉੱਥੇ ਪਤਾ ਹੀ ਨਹੀਂ ਲੱਗਦਾ ਸੀ ਗੁਰੂ ਮਹਾਰਾਜ ਦਾ ਸਰੂਪ ਕਿੱਥੇ ਹੈ।
ਜੀ ਜੀ। ਨਹੀਂ ਨਹੀਂ, ਮੈਂ ਕਿਹਾ ਗ੍ਰੰਥੀ ਸਾਹਿਬ ਨੂੰ ਕਦੋਂ ਪਤਾ ਲੱਗਿਆ ਸੀ ਇਸ ਘਟਨਾ ਬਾਰੇ, ਜਿਹੜੇ ਉੱਥੇ ਮੌਜੂਦਾ ਸੇਵਾ ਸੰਭਾਲ ਕਰਦੇ ਸੀ?
ਉਹ ਤਾਂ ਅਸੀਂ ਜਾ ਕੇ ਜਦੋਂ ਦੇਖਿਆ, ਹਾਂਜੀ, ਉਹ ਕਹਿੰਦੇ ਨੇ ਵੀ ਸਾਨੂੰ ਜਦੋਂ ਇਹ ਪੂਰਾ ਜਦੋਂ ਅੱਗ ਲੱਗ ਚੁੱਕੀ ਹੈ, ਭਾਂਬੜ ਮੱਚ ਗਏ, ਫਿਰ ਸਾਨੂੰ ਪਤਾ ਲੱਗਾ, ਫਿਰ ਅਸੀਂ ਆ ਕੇ ਪਾਣੀ ਪੂਣੀ ਪਾਉਣਾ ਸ਼ੁਰੂ ਕੀਤਾ ਹੈਗਾ।
ਹੂੰ। ਤੇ ਹੁਣ SGPC committee ਦੇ ਆਪਣਾ ਨਾਲ ਗੱਲਬਾਤ ਹੋਈ ਹੋਈ ਹੋਵੇ ਜਾਂ ਪ੍ਰਧਾਨ ਸਾਹਿਬ ਨਾਲ SGPC ਦੇ ਹਰਜਿੰਦਰ ਸਿੰਘ ਧਾਮੀ ਨਾਲ ਕੋਈ ਗੱਲਬਾਤ ਹੋਈ ਇਸ ਮਸਲੇ ਨੂੰ ਲੈ ਕੇ?
ਹਾਂ ਹਾਂ ਹਾਂ, ਮੇਰੀ ਗੱਲ ਹੋਈ ਹੈ ਜੀ, ਮੇਰੀ ਸਿੰਘ ਸਾਹਿਬ ਦੇ ਪੀਏ ਨਾਲ ਜਸਪਾਲ ਸਿੰਘ ਨਾਲ ਵੀ ਗੱਲ ਹੋਈ ਹੈ, ਮੇਰੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨਾਲ ਵੀ ਇਸ ਵਿਸ਼ੇ 'ਤੇ ਗੱਲ ਹੋਈ ਆ।
ਜੀ।
ਮੈਂ ਤਾਂ ਇਹ ਕਿਹਾ ਵੀ ਇੱਥੇ ਜਿੱਥੇ ਗੁਰੂ ਮਹਾਰਾਜ ਦੇ ਜਿਹੜੇ ਸਰੂਪ ਇਹੋ ਜਿੱਥੇ ਕੋਈ ਅਣਸੁਰੱਖਿਅਤ ਸੁਰੱਖਿਅਤ ਨਹੀਂ ਰਹਿ ਸਕਦਾ ਗੁਰੂ ਮਹਾਰਾਜ ਦੀ, ਜਿੱਥੇ ਚਾਰ ਦੀਵਾਰੀ ਜਾਂ CCTV camera ਨਹੀਂ ਹੈਗਾ, ਉੱਥੇ ਗੁਰੂ ਮਹਾਰਾਜ ਦਾ ਸਰੂਪ ਦੇਣਾ ਨਹੀਂ ਚਾਹੀਦਾ।
ਹੂੰ। ਨਹੀਂ, ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਹੈ ਨਹੀਂ ਸੀ ਕਿਤੇ?
ਚਾਰ ਦੀਵਾਰੀ ਵੀ ਹੈ ਨਹੀਂ ਸੀ, ਨਾ ਕੋਈ CCTV camera, ਤੇ ਛੋਟਾ ਜਿਹਾ ਨਾਰਮਲ ਸਿੰਪਲ ਕਮਰਾ ਸੀਗਾ ਜੀ,
ਹੂੰ।
ਨਾ ਕੋਈ ਉਹਦੇ ਉੱਤੇ ਲੈਂਟਰ, ਨਾ ਕੋਈ ਵਾਸਤਾ, ਨਾ ਕੁਛ। ਉਹ ਤਾਂ ਬਾਰਿਸ਼ ਪੈਣ ਉੱਤੇ ਚੋਣ ਵਾਲਾ ਕਮਰਾ ਸੀਗਾ ਉਹ।
ਨਹੀਂ, ਉੱਪਰ ਕੀ ਪਾਇਆ ਹੋਇਆ ਸੀ, ਲੈਂਟਰ ਹੋਇਆ ਨਹੀਂ ਉੱਥੇ?
ਨਾ ਜੀ, ਲੈਂਟਰ ਨਹੀਂ ਸੀ, ਬਾਲੇ ਸੀਗੇ ਜਿਹੜੇ ਛੱਤ ਦੇ ਟਾਇਲ ਬਾਲੇ ਹੁੰਦੇ ਨੇ, ਪੱਖਰ।
ਜੀ ਜੀ।
ਹਾਂਜੀ ਹਾਂ,
ਤੇ ਉਹ ਜਿਹੜੇ ਬੰਦੇ ਦੇ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹ ਕੌਣ ਸੀ? ਕੋਈ ਪਛਾਣ ਹੋਈ ਉਹਨਾਂ ਦੀ?
ਉੱਥੋਂ ਦੇ ਲੋਕਲ ਬੰਦਾ ਸੀਗਾ ਜੀ, ਮੁੰਡਾ ਸੀ ਲੋਕਲ।
ਜੀ। ਕੀ ਕੰਮ ਕਾਰ ਕੀ ਕਰਦਾ, ਕੁਝ ਏਦਾਂ ਪਤਾ ਬਾਰੇ ਉਹਦੇ ਬਾਰੇ ਕੀ ਗੱਲਬਾਤ ਹੋਈ?
ਕੰਮ ਕਾਰ ਬਸ ਕੰਮ ਕਾਰ ਇਹੀ ਕਰਦਾ ਜੀ ਆਪਣਾ, ਦਾਰੂ ਦੂਰੂ ਦਾ ਨਸ਼ੇ ਨੁਸ਼ੇ ਦਾ ਆਦੀ ਸੀ ਬੰਦਾ, ਕੋਈ ਨਸ਼ੇ ਦਾ ਆਦੀ ਮੁੰਡਾ ਹੈ, 22-23 ਸਾਲ ਦੀ ਉਮਰ ਹੈ ਉਹਦੀ ਮੁੰਡੇ ਦੀ। ਮੁੰਡਾ ਬਿਲਕੁਲ ਜਮੀ ਕਲੀਨ ਸ਼ੇਪ ਮੁੰਡਾ ਹੈ।
ਪੁਲਿਸ ਨੇ ਹਿਰਾਸਤ 'ਚ ਲਿਆ ਹਲੇ ਕਿ ਨਹੀਂ?
ਲੈ ਲਿਆ ਜੀ, ਲੈ ਲਿਆ, ਪੁਲਿਸ ਨੇ ਜਦੀ ਰਿਆਸਤ ਲਿਆ ਕੇ ਥਾਣੇ 'ਤੇ ਬਿਠਾਇਆ ਹੋਇਆ ਉਹਦੇ, ਅੱਜ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈਣਗੇ ਉਹਦਾ।
ਜੀ ਜੀ।
ਹਾਂਜੀ ਹਾਂ,
ਤੇ ਬਗੌਰ ਸਾਹਿਬ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਰੀ ਜਾਣਕਾਰੀ ਦਿੱਤੀ ਹੈ, ਕਿਉਂਕਿ ਅੱਜ ਇਹੋ ਜਿਹੀਆਂ ਘਟਨਾਵਾਂ ਤੋਂ ਬਚਣ ਦੇ ਲਈ ਸ਼੍ਰੋਮਣੀ ਕਮੇਟੀ ਨੂੰ ਵੀ ਆਪਣੇ ਪੱਧਰ ਦੇ ਉੱਤੇ ਕਿਤੇ ਨਾ ਕਿਤੇ ਜਿਹੜੇ ਇਹੋ ਜਿਹੇ ਜਿਹੜੇ ਨਿਯਮ ਨੇ, ਹਦਾਇਤਾਂ ਜਾਰੀ ਕਰਨੀ ਚਾਹੀਦੀਆਂ ਨੇ।
ਧੰਨਵਾਦ ਜੀ। ਹਾਂਜੀ ਹਾਂ।
ਜਿੱਥੇ ਗੁਰੂ ਸਾਹਿਬ ਦੀ ਸੰਭਾਲ ਨਹੀਂ ਹੋ ਰਹੀ, ਉੱਥੇ ਉਸ ਤਰ੍ਹਾਂ ਮਹਾਰਾਜ ਦੇ ਸਰੂਪ ਨਹੀਂ ਦੇਣੇ ਚਾਹੀਦੇ, ਜਿੱਥੇ ਬੇਅਦਬੀ ਦੀਆਂ ਘਟਨਾਵਾਂ ਇਸੇ ਤਰ੍ਹਾਂ ਵਾਪਰੀਆਂ, ਜਿੱਥੇ ਇੰਨੀ ਸੁਰੱਖਿਆ ਨਹੀਂ ਹੋਣਗੀਆਂ, ਜਿੱਥੇ ਜਿੱਥੇ ਸੁਰੱਖਿਆ ਨਹੀਂ ਹੋਵੇਗੀ ਤਾਂ ਉੱਥੇ ਮਹਾਰਾਜ ਦਾ ਸਰੂਪ ਨਹੀਂ ਦੇਣੇ ਚਾਹੀਦੇ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਕਰਕੇ ਜਿੱਥੇ ਸਿੱਖ ਸੰਗਤ ਦੇ ਭਾਵਨਾ ਜੇ ਦੇਖਿਆ ਜਾਵੇ ਤਾਂ ਉਹਨਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ, ਇਸੇ ਕਰਕੇ ਹੀ ਇਹ ਬੜੀ ਦੁਖਦਾਈ ਖਬਰ ਹੈ। ਹੁਣ ਇਹਦੇ ਵਿੱਚ ਅਗਲੀ ਅਪਡੇਟ ਕੀ ਕੁਝ ਆਉਂਦੀ, ਉਹ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਜਾਵੇ ਸ਼ਾਮ ਤੱਕ ਇਹ ਕੁਝ ਅਪਡੇਟ ਆਉਂਦੀ, ਉਹ ਵੀ ਭਗੌੜਾ ਸਾਹਿਬ ਤੋਂ ਜਾਣਕਾਰੀ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਜੁੜ ਰਹੋ Puadh TV Punjab ਦੇ ਨਾਲ। ਧੰਨਵਾਦ।